ਹੋਲੀ ਵਾਲੀ ਰਾਤ ਨੂੰ ਹੋਏ ਮਾਮੂਲੀ ਜਿਹੇ ਵਿਵਾਦ ਨੂੰ ਲੈ ਕੇ ਲ- ਉਸ ਲੜਾਈ ਦੀ ਜੇਕਰ ਗੱਲ ਕਰੀਏ ਤਾਂ ਕਾਫੀ ਜ਼ਿਆਦਾ ਮਾਮਲਾ ਜਿਹੜਾ ਹੈ ਗਰਮਾਇਆ ਹੋਇਆ ਹੈ ਤੇ ਅੱਜ ਸਵੇਰੇ ਡੀਐਸਪੀ ਸਿਟੀ ਸੁਮੀਰ ਸਿੰਘ ਮਾਨ ਦੇ ਵੱਲੋਂ ਵਾਰਦਾਤ ਵਾਲੀ ਜਗ੍ਹਾ ਤੇ ਜਾ ਕੇ ਜਾਇਜ਼ਾ ਲਿਆ ਗਿਆ ਤੇ ਪੀੜਿਤ ਪਰਿਵਾਰ ਦੇ ਨਾਲ ਗੱਲਬਾਤ ਵੀ ਕੀਤੀ ਗਈ ਹੈ। ਉਹਨਾਂ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਕਿਹਾ ਹੈ ਕਿ ਅ, ਕੁੱਲ ਦਸ ਲੋਕਾਂ ਦੇ ਖਿਲਾਫ ਮੁਕੱਦਮਾ ਜਿਹੜਾ ਹੈ ਉਹ ਦਰਜ ਕੀਤਾ ਗਿਆ ਹੈ, ਜਿਨ੍ਹਾਂ ਵਿੱਚੋਂ ਪੰਜ ਬਾਈ ਨੇਮ ਪਰਚੇ ਜਿਹੜੇ ਨੇ ਉਹ ਦਰਜ ਕੀਤੇ ਗਏ ਨੇ, ਜਦਕਿ ਪੰਜ ਅਣਪਛਾਤੇ ਲੋਕਾਂ ਦੇ ਵੀ ਪਰਚੇ ਦਰਜ ਕੀਤੇ ਗਏ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਇਹਨਾਂ ਨੂੰ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ। ਤੇ ਇੱਥੇ ਉਹਨਾਂ ਨੇ ਵੀ ਕਿਹਾ ਹੈ ਕਿ ਪਠਾਨਕੋਟ ਵਿੱਚ ਕਿਸੇ ਵੀ ਤਰ੍ਹਾਂ ਦੀ ਇਹੋ ਜਿਹੀ ਗੁੰਡਾਗਰਦੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਜੋ ਕੋਈ ਵੀ ਇਹੋ ਜਿਹੀ ਗੁੰਡਾਗਰਦੀ ਕਰੇਗਾ ਤਾਂ ਉਸ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਜੀ, ਸਭ ਤੋਂ ਪਹਿਲੇ ਅ, ਜੀ ਮੈਂ ਇੱਥੇ ਆਇਆ ਮੌਕੇ ਤੇ, ਮੇਰੇ ਨਾਲ ਪਠਾਨਕੋਟ ਦੇ ਹਲਕਾ ਇੰਚਾਰਜ ਸ਼੍ਰੀ ਵਿਭੂਤੀ ਸ਼ਰਮਾ ਜੀ ਹੈ, ਨਾਲ ਹੋਰ ਬਾਕੀ ਪ੍ਰਧਾਨ ਸਾਹਿਬ ਆਏ ਆ ਤੇ ਆਪਾਂ ਇਸ ਪਰਿਵਾਰ 'ਚ ਆ ਕੇ ਬੈਠੇ ਆ ਜਿੱਥੇ ਇਨਸੀਡੈਂਟ ਹੋਇਆ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਕੱਲ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਵੀ ਕੁਝ ਲੜਕੇ ਇੱਥੇ ਆ ਕੇ ਉਹਨਾਂ ਨੇ ਕੋਈ ਫਾਇਰ ਕੀਤਾ। ਉਹਦੇ ਆਪਾਂ ਅ, ਬਾਅਦ ਆਪਾਂ ਸਵਿਫਟਲੀ ਐਕਟ ਕਰਦੇ ਹੋਏ immediately police party under S H O division number ਇੱਕ ਇੱਥੇ ਡਿਸਪੈਚ ਕੀਤੀ ਸੀ ਵਿਦ ਹੈਵੀ ਪੁਲਿਸ ਫੋਰਸ। ਤੇ ਜਦੋਂ ਪੁਲਿਸ ਪਾਰਟੀ ਇੱਥੇ ਪਹੁੰਚੀ, ਅਨਫੋਰਚੂਨੇਟਲੀ ਉਹ ਮੁੰਡੇ ਜਾ ਚੁੱਕੇ ਸੀ। ਤੇ ਜਿਹੜੀ ਆਪਾਂ ਮੁੱਢਲੀ ਇਨਫੋਰਮੇਸ਼ਨ ਆਪਾਂ ਨੂੰ ਮਿਲੀ ਸੀ, ਉਹਦੇ ਆਧਾਰ ਤੇ ਆਪਾਂ ਜਿਹੜਾ ਇੱਥੇ ਮੁਕੱਦਮਾ ਨੰਬਰ ਚਾਲੀ ਦਰਜ ਕੀਤਾ ਡਿਵੀਜ਼ਨ ਨੰਬਰ ਇੱਕ ਪੁਲਿਸ ਸਟੇਸ਼ਨ ਪਠਾਨਕੋਟ 'ਚ, ਅੰਡਰ ਸੈਕਸ਼ਨ ਇੱਕ ਸੌ ਨੌਂ ਬੀਐਨਐਸ, ਤਿੰਨ ਸੌ ਇਕਵੰਜਾ ਦੋ, ਇੱਕ ਸੌ ਪੱਚੀ, ਤਿੰਨ ਸੌ ਚੌਵੀ ਚਾਰ, ਇੱਕ ਸੌ ਇਕਾਨਵੇਂ ਤਿੰਨ, ਇੱਕ ਸੌ ਨੱਬੇ, ਪੱਚੀ ਸਤਾਈ ਆਰਮਜ਼ ਐਕਟ। ਤੇ ਪਹਿਲੇ ਜਿਸ ਤਰ੍ਹਾਂ ਆਪਣੀ ਤਿੰਨ ਸੌ ਸੱਤ ਦੀ ਧਾਰਾ ਸੀ, ਇੱਕ ਸੌ ਅਠਤਾਲੀ ਉਣੰਜਾ, ਉਹ ਆਪਾਂ ਇਹਦੇ ਚ ਲਾਈਆਂ। ਇਹਦੇ ਵਿੱਚ ਆਪਾਂ ਟੋਟਲ ਪੰਜ ਜਿਹੜੇ ਦੋਸ਼ੀ ਆ ਉਹ ਅ, ਨਾਮਜ਼ਦ ਕੀਤੇ ਆ ਬਾਈ ਨੇਮ। ਇੱਕ ਹੈ ਰਾਹੁਲ, ਅ, ਜਿਹੜਾ ਕਿ ਆਪਣਾ ਮੁਹੱਲਾ ਅ, ਗਾਂਧੀ ਨਗਰ ਪਠਾਨਕੋਟ ਦਾ ਰਹਿਣ ਵਾਲਾ, ਵਾਰਡ ਨੰਬਰ ਸੋਲਾਂ ਦਾ। ਇੱਕ ਹੈ ਪ੍ਰਿੰਸ, ਇੱਕ ਹੈ ਨਿਖਿਲ, ਇੱਕ ਹੈ ਚੰਦੂ, ਇੱਕ ਹੈ ਅੰਸ਼ੂ ਪੁੱਤਰ ਯੁਵਰਾਜ ਸਿੰਘ। ਇਹ ਪੰਜ ਜਿਹੜੇ ਆ ਬਾਈ ਨੇਮ ਹੈ ਤੇ ਬਾਕੀ ਪੰਜ ਅਣਪਛਾਤੇ ਆ। ਤੇ ਅ, ਇਹਦੇ ਵਿੱਚ ਆਪਾਂ ਅੱਜ ਇੱਥੇ ਵੀ ਸਪੈਸ਼ਲੀ ਆਏ ਆ ਤੇ ਪਰਿਵਾਰ ਨੂੰ ਅਸ਼ੋਰ ਕੀਤਾ ਕਿ ਵੀ ਆਪਾਂ ਜਿਹੜਾ ਕਿ ਇਹਨਾਂ ਨੂੰ ਬਿਲਕੁਲ ਵੀ ਨਹੀਂ ਛੱਡਾਂਗੇ। ਆਲਰੇਡੀ ਆਪਾਂ ਆਪਣੀ ਟੀਮਸ ਬਣਾਈਆਂ ਜਿਹੜੀਆਂ ਅਲੱਗ-ਅਲੱਗ ਲੋਕੇਸ਼ਨਸ ਤੇ ਗਈਆਂ ਇਹਨਾਂ ਦੇ ਖਿਲਾਫ ਹੀ, ਇਹਨਾਂ ਨੂੰ ਜਲਦੀ ਆਪਾਂ ਫੜਾਂਗੇ। ਤੇ ਅ, ਇਸ ਤਰੀਕੇ ਦੀ ਜਿਹੜੀ ਗੁੰਡਾਗਰਦੀ ਹੈ ਜਾਂ ਜਿਸ ਤਰ੍ਹਾਂ ਗੋਲੀ ਚਲਾਣੀ ਹੈ, ਇਹ ਆਪਾਂ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ। ਅੱਗੇ ਵੀ ਨਹੀਂ ਆਪਾਂ ਇਸ ਤਰ੍ਹਾਂ ਕੋਈ ਬਰਦਾਸ਼ਤ ਕੀਤਾ ਤੇ ਹੁਣ ਵੀ ਜਿਹੜਾ ਕਿ ਵੀ ਆਪਾਂ ਅ, ਜਿਹੜੇ ਅ, ਜਿਨ੍ਹਾਂ ਨੇ ਇਹ ਕੰਮ ਕੀਤਾ ਉਹਨਾਂ ਨੂੰ ਆਪਾਂ ਫੜ ਕੇ ਤੇ ਉਹਨਾਂ ਨੂੰ ਜਿਹੜੀ ਬਣਦੀ ਕਾਨੂੰਨੀ ਸਜ਼ਾ ਉਹ ਦਵਾਵਾਂਗੇ। ਤੇ ਮੈਂ ਇਹ ਬੜੇ ਸਖਤ ਲਫ਼ਜ਼ਾਂ 'ਚ ਕਹਿਣਾ ਚਾਹੁੰਦਾ ਕਿ ਜਿਹੜੇ ਵੀ ਬੰਦੇ ਜਾਂ ਜਿਹੜੇ ਵੀ ਗੁੰਡੇ ਅ, ਅਨਸਰ ਜਿਹੜੇ ਇਸ ਤਰ੍ਹਾਂ ਦੀ ਕਾਰਵਾਈ ਕਰਨ ਦੇ ਇੱਛੁਕ ਹੈ ਜਾਂ ਕਰ ਰਹੇ ਆ, ਕਿ ਵੀ ਪੁਲਿਸ ਉਹਨਾਂ ਨੂੰ ਅ, ਬਿਲਕੁਲ ਸਖਤੀ ਨਾਲ ਨਜਿੱਠੂਗੀ।
ਔਰ ਇਸ ਕੇਸ 'ਚ ਇਹ ਜਿਹੜੇ ਮੁੰਡੇ ਆ, ਇਹਨਾਂ ਚੋਂ ਕਾਫੀ ਮੁੰਡੇ ਜਿਹੜੇ ਆ ਬਾਹਰੋਂ ਗੁਰਦਾਸਪੁਰ ਵਾਲੀ ਸਾਈਡ ਤੋਂ ਆਏ ਸੀ ਤੇ ਇਹਨਾਂ ਨੇ ਇੱਕ ਆਰਗੇਨਾਈਜ਼ਡ ਹੋ ਕੇ ਇਹ ਕੰਮ ਕੀਤਾ। ਜੋ ਇਹਨਾਂ ਦੀ ਆਪਸੀ ਅ, ਰੰਜਿਸ਼ ਸੀ ਪਹਿਲੀ ਜਾਂ ਤੂੰ ਤੂੰ ਮੈਂ ਮੈਂ ਹੋ ਗਈ, ਉਹਦੇ ਬਾਅਦ ਇਹ ਮੁੰਡੇ ਜਿਹੜੇ ਆ ਇੱਕ ਆਰਗੇਨਾਈਜ਼ਡ ਰੂਪ ਨਾਲ ਆ ਕੇ ਇੱਥੇ ਇਹਨਾਂ ਨੇ ਜਿਹੜੀ ਹੈ ਗੁੰਡਾਗਰਦੀ ਕੀਤੀ ਹੈ ਤੇ ਆਪਾਂ ਸਾਰੀ ਗੱਲਾਂ ਇੱਥੇ ਵੈਰੀਫਾਈ ਕੀਤੀਆਂ। ਇਹਦੇ ਵਿੱਚ ਆਪਾਂ ਨੂੰ ਹੋਰ ਵੀ ਬੰਦੇ ਆਇਡੈਂਟੀਫਾਈ ਹੋਏ ਆ ਤੇ ਆਪਾਂ ਇਕੱਲੇ ਇਕੱਲੇ ਬੰਦੇ ਤੇ ਨਿਗਾਹ ਰੱਖ ਰਹੇ ਆ, ਹਰ ਤਰੀਕੇ ਨਾਲ ਉਹਨਾਂ ਨੂੰ ਦੇਖ ਰਹੇ ਆ ਤੇ ਜਲਦੀ ਇਹਨਾਂ ਨੂੰ ਆਪਾਂ ਗ੍ਰਿਫਤਾਰ ਕਰ ਲਾਂਗੇ। ਤੇ ਮੈਂ ਅਸ਼ੋਰ ਕਰਨਾ ਚਾਹੁੰਦਾ ਪਠਾਨਕੋਟ ਦੀ ਜਨਤਾ ਨੂੰ ਕਿ ਵੀ ਬਿਲਕੁਲ ਵੀ ਕੋਈ ਘਬਰਾਉਣ ਦੀ ਜਾਂ ਪੈਨਿਕ ਦੀ ਲੋੜ ਨਹੀਂ। ਪੁਲਿਸ ਆਪਣੇ ਕੰਮ 'ਚ ਲੱਗੀ ਆ ਤੇ ਆਪਾਂ ਜਲਦੀ ਇਹਨਾਂ ਨੂੰ ਫੜ ਲਾਂਗੇ ਤੇ ਆਪਾਂ ਇਨਸ਼ੋਰ ਕਰਾਂਗੇ ਕਿ ਪਠਾਨਕੋਟ ਦਾ ਮਾਹੌਲ ਜਿਹੜਾ ਉਹ ਬਿਲਕੁਲ ਵੀ ਖਰਾਬ ਨਾ ਹੋਵੇ।